ਜਦੋਂ ਪਿਪਲੀ ਸਾਹਿਬ ਦੀ ਜੰਗ ਹੋਈ ਤਾਂ ਉੱਥੋਂ ਅਹਿਮਦ ਸ਼ਾਹ ਅਬਦਾਲੀ ਸਿੰਘਾਂ ਤੋਂ ਡਰਦਾ ਹੋਇਆ ਪੈਦਲ ਹੀ ਭੱਜ ਗਿਆ। ਪੈਦਲ ਭੱਜੇ ਜਾਂਦੇ ਅਹਿਮਦ ਸ਼ਾਹ ਅਬਦਾਲੀ ਤੇ ਜਹਾਨ ਖਾਂ ਦੇ ਪਿੱਛੇ ਬਾਬਾ ਚੜ੍ਹਤ ਸਿੰਘ ਤੇ ਬਾਬਾ ਜੱਸਾ ਸਿੰਘ ਆਹਲੂਵਾਲੀਆ ਗਏ ਕਿ ਉਹ ਸਾਨੂੰ ਜਿੱਥੇ ਵੀ ਟੱਕਰਨਗੇ, ਉਹਨਾਂ ਨੂੰ ਅਸੀਂ ਘੇਰ ਕੇ ਮਾਰਾਂਗੇ। ਜਦੋਂ ਅਹਿਮਦ ਸ਼ਾਹ ਅਬਦਾਲੀ ਭੱਜਿਆ ਜਾ ਰਿਹਾ ਸੀ ਤਾਂ ਉਸ ਨੂੰ ਜਹਾਨ ਖਾਂ ਕਹਿੰਦਾ ਕਿ ਬਾਦਸ਼ਾਹ ਸਲਾਮਤ, ਏਡਾ ਵੱਡਾ ਮੁਲਕ ਜਿੱਤ ਕੇ ਪੈਦਲ ਹੀ ਭੱਜੇ ਜਾਂਦੇ ਹੋ, ਘੋੜਾ ਤਾਂ ਲੈ ਲਓ। ਤਾਂ ਫਿਰ ਦੋਹਾਂ ਨੇ ਘੋੜੇ ਲੈ ਲਏ ਤੇ ਉਹ ਅਟਕ ਦਰਿਆ ਦੇ ਕਿਨਾਰੇ ਪਹੁੰਚ ਗਏ ਤੇ ਉਹਨਾਂ ਦੇ ਪਿੱਛੇ ਗੁਰੂਆਂ ਦੇ ਸਿੰਘ ਬਾਬਾ ਚੜ੍ਹਤ ਸਿੰਘ ਤੇ ਬਾਬਾ ਜੱਸਾ ਸਿੰਘ ਆਹਲੂਵਾਲੀਆ ਵੀ ਅਕਾਲ ਅਕਾਲ ਕਰਦੇ ਆ ਰਹੇ ਸਨ। ਜਦੋਂ ਅਹਿਮਦ ਸ਼ਾਹ ਅਬਦਾਲੀ ਅਟਕ ਦਰਿਆ ਟੱਪਣ ਲੱਗਾ ਤੇ ਲੰਘਦਾ ਲੰਘਦਾ ਕਹਿਣ ਲੱਗਾ ਕਿ ਚੜ੍ਹਤ ਸਿਆਂ, ਐ ਨਾ ਸੋਚੀਂ ਕਿ ਮੈਂ ਭੱਜ ਗਿਆ ਹਾਂ, ਅਸੀਂ ਦੁਬਾਰਾ ਫਿਰ ਆਵਾਂਗੇ, ਸਾਡੇ ਪੁੱਤ ਪੋਤਰੇ ਦੁਬਾਰਾ ਪੰਜਾਬ ਆਉਣਗੇ। ਪਰ ਉਸ ਸਮੇਂ ਬਾਬਾ ਚੜ੍ਹਤ ਸਿੰਘ ਨੇ ਵੀ ਅਬਦਾਲੀ ਨੂੰ ਕਿਹਾ ਕਿ ਅਬਦਾਲੀਆ, ਜੇ ਤੇਰੇ ਪੁੱਤ ਪੋਤਰੇ ਪੰਜਾਬ ਆਉਣਗੇ ਤਾਂ ਫਿਰ ਸਾਡੇ ਪੁੱਤ ਪੋਤਰੇ ਕਿਹੜਾ ਚੂੜੀਆਂ ਪਾ ਕੇ ਬੈਠੇ ਹੋਣੇ ਆ। ਤੇ ਫਿਰ ਸਮਾਂ ਪੈਣ ਤੇ ਬਾਬਾ ਚੜ੍ਹਤ ਸਿੰਘ ਦਾ ਪੋਤਰਾ ਮਹਾਰਾਜਾ ਰਣਜੀਤ ਸਿੰਘ ਸੰਮਣ ਬੁਰਜ ਤੇ ਚੜ੍ਹ ਕੇ ਅਬਦਾਲੀ ਦੇ ਪੋਤਰੇ ਨੂੰ ਲਲਕਾਰਦਾ ਹੈ ਕਿ ਆ ਜਾ ਅਬਦਾਲੀ ਦੇ ਪੋਤਰਿਆ, ਤੈਨੂੰ ਚੜ੍ਹਤ ਸਿੰਘ ਦਾ ਪੋਤਰਾ ਲਲਕਾਰਦਾ ਹੈ। ਸੋ ਬਾਈ ਜੀ, ਇਹ ਸੀ ਸਿੱਖ ਰਾਜ ਤੇ ਇਹੋ ਜਿਹੀ ਵੀਡੀਓ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰੋ ਤੇ ਇਹੋ ਜਿਹੀਆਂ ਵੀਡੀਓ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ ਤਾਂ ਕਿ ਉਹਨਾਂ ਦੇ ਦਿਲਾਂ ਵਿੱਚ ਸਾਡੇ ਜੋ ਪੰਜਾਬ ਦਾ ਇਤਿਹਾਸ ਹੈ, ਉਹ ਜਿਉਂਦਾ ਰਹਿ ਸਕੇ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਵਧੀਆ ਲੱਗੀ ਹੋ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ।